ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ?
ਠੀਕ ਹੈ।
ਕਿਵੇਂ ਗਵਾਂਢਣੇ?
ਠੀਕ ਆ, ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਤੈਨੂੰ ਦੇਖ ਲਿਆ ਤਾਂ ਹੋਰ ਵਧੀਆ ਹੋ ਗਿਆ। ਕਿੱਥੇ ਫਿਰਦੀ ਆਂ ਅੱਜ ਤੂੰ ਫਿਰ ਮੋਰਨੀ ਬਣ ਕੇ?
ਘਰੇ ਹੀ ਮੋਰਨੀ ਬਣੀ ਬੈਠੀ ਆ।
ਕਿਹੜੀ ਮੋਰਨੀ ਬਣੀ ਬੈਠੀ ਆ ਤੂੰ? ਮੋਰਨੀ ਨਹੀਂ ਬਣੀ ਫਿਰਦੀ, ਤੂੰ ਬਣੀ ਬੈਠੀ ਆ ਈਦ ਦਾ ਚੰਦ।
ਅੱਛਾ।
ਤੇ ਹੋਰ ਕੀ ਤਾਂ ਗੱਲ ਸੁਣਦੀ ਨੀ, ਈਦ ਦਾ ਚੰਦ ਬਣੀ ਬੈਠੀ ਆ।
ਹਮ ਤੁਹਾਨੂੰ ਲੱਗਦੀ ਆ।
ਅੱਛਾ ਜੀ।
ਹਮ।
ਹੋਰ ਸੁਣਾ ਫਿਰ ਨਵੀਂ ਤਾਜੀ।
ਹੋਰ ਠੀਕ ਆ ਵੈਸੇ ਨਵੀਂ ਤਾਜੀ।
ਚੱਲੇ ਜੀ ਕਿਸੇ ਪਾਸੇ ਫਿਰ ਅੱਜ ਕਰ ਲਈਏ ਉੱਤਾ ਥੱਲਾ।
ਅੱਜ
ਹੋਰ ਕੀ ਤਾਂ।
ਟਾਈਮ ਦੇਖਿਆ?
ਟਾਈਮ ਤਾਂ ਦੇਖ ਲਾ ਹੁਣ ਵੱਜੇ ਪਏ ਆ ਸੱਤ।
ਹਮ।
ਤੇ ਘੰਟਾ ਕੁ ਆਪਾਂ ਲਾਵਾਂਗੇ, ਘੰਟੇ 'ਚ ਦੋ ਸ਼ੋਟ ਲਾ ਲੂੰ। ਹੂੰ।
ਦੇਖ ਲਓ ਟਾਈਮ, ਟਾਈਮ ਹੈ ਨੀ ਗਾ ਹੁਣ।
ਤੇ ਤੂੰ ਦਿਨੇ ਤੂੰ ਫੋਨ ਨਹੀਂ ਚੱਕੀ ਜਾਂਦੀ ਸਾਰਾ ਦਿਨ। ਮੈਂ ਇੱਕ ਦਿਨੇ ਦੋ ਸ਼ੋਟ ਲਾ ਲੈਂਦੇ ਚੱਲ ਆਪਾਂ ਘੰਟੇ 'ਚ, ਇੱਕ ਸ਼ੋਟ ਚੱਲਦਾ ਪੰਦਰਾਂ।
ਦਿਨੇ ਦਿਨੇ ਫੋਨ ਜਵਾਕ ਗੇਮ ਖੇਡਦੇ, ਉਹਨਾਂ ਕੋਲ ਹੁੰਦਾ ਫੋਨ।
ਤੇ ਮੈਂ ਮੇਰੇ ਦਾ ਕੀ ਕਰਾਂ ਜਿਹੜਾ ਆਕੜ ਕੇ ਐ ਧੁੰਨੀ ਨਾਲ ਲੱਗਿਆ ਰਹਿੰਦਾ। ਹੂੰ।
ਉਹਦਾ ਸੋਲਿਊਸ਼ਨ ਜਦੋਂ ਮੈਨੂੰ ਮੌਕਾ ਮਿਲਦਾ ਉਦੋਂ ਹੀ ਕੱਢੀਦਾ ਫਿਰ।
ਅੱਛਾ ਕਿ
ਹਮ।
ਨਜ਼ਾਰੇ ਤਾਂ ਪੂਰੇ ਦਿੰਦੀ ਆ, ਇਹ ਤਾਂ ਪੈਂਟ ਕਹਿਣੀ ਪਊਗੀ।
ਹਮ।
ਹੂੰ।
ਹੈਂ?
ਨਜ਼ਾਰੇ ਤਾਂ ਪੂਰੇ ਦਿੰਦੀ ਆ, ਮੈਂ ਕਿਹਾ ਇਹ ਤਾਂ ਗੱਲ ਕਹਿਣੀ ਪਊਗੀ।
ਅੱਛਾ ਜੀ।
ਤੇ ਉਹ ਨਜ਼ਾਰੇ ਆਉਂਦੇ ਐ, ਨਜ਼ਾਰੇ ਆਈ ਜਾਂਦੇ ਐ, ਨਜ਼ਾਰੇ ਜਾਈ ਜਾਂਦੇ ਐ।
ਹਮ।
ਹੂੰ।
ਹਮ।
ਹੂੰ, ਹੋਰ ਸੁਣਾ ਨਵੀਂ ਤਾਜੀ।
ਹੋਰ ਠੀਕ ਆ ਵੈਸੇ।
ਤੇ ਕਰ ਜਾ ਫਿਰ ਕੰਮ ਮੇਰਾ।
ਕਰ ਦਿਆਂਗੇ।
ਹੂੰ।
ਕਰ ਦਿਆਂਗੇ।
ਮੈਂ ਤਾਂ ਤੈਨੂੰ ਦੇਖ ਕੇ ਮੈਂ ਕਿਹਾ ਜਦੋਂ ਦੇਂਗੀ, ਮੈਂ ਕਿਹਾ ਮੈਂ ਤਾਂ ਗੋਲੀ ਗਾਲੀ ਖਾ ਬੈਠਾ।
ਅੱਛਾ।
ਤੇ ਹੋਰ ਮੈਂ ਕਿਹਾ ਦੇਊਗੇ ਮੈਨੂੰ ਤੇ ਦੇਣਾ ਹੀ ਨਹੀਂ ਮੈਨੂੰ ਲੱਗਦਾ।
ਮੈਨੂੰ ਮੈਨੂੰ ਬਿਨਾਂ ਪੁੱਛੇ ਹੀ ਖਾ ਲਈ ਜੇ।
ਦੇਖ ਨਾ, ਕਈ ਵਾਰੀ ਹੁੰਦਾ ਵੀ ਜਿੱਥੇ ਪਿਆਰ ਹੁੰਦਾ ਨਾ ਉੱਥੇ ਭਰੋਸਾ ਹੁੰਦਾ ਵੀ ਸਾਨੂੰ ਚੀਜ਼ ਮਿਲ ਜਾਣੀ ਹੈ।
ਹਮ।
ਹੂੰ।
ਹਮ।
ਜਿੱਥੇ ਪਿਆਰ ਹੁੰਦਾ ਉੱਥੇ ਭਰੋਸਾ ਹੁੰਦਾ ਵੀ ਭਰੋਸੇ ਦੇ ਵਿੱਚ ਬੰਦਾ ਕੁਛ ਵੀ ਕਰ ਸਕਦਾ। ਹੁਣ ਭਰੋਸਾ ਨਾ ਹੋਵੇ ਤਾਂ ਮੈਂ ਕਿਉਂ ਖਾਂਦਾ?
ਹਮ।
ਇਹ ਭਰੋਸਾ ਕਰਨਾ ਪੈਂਦਾ ਫਿਰ, ਸਹੀ ਹੈ ਨਾ?
ਸਹੀ ਹੈ, ਤੁਹਾਨੂੰ ਵਿਸ਼ਵਾਸ ਹੈ ਵੀ ਆ ਜਾਊਂਗੀ ਹੈਂ।
ਤੇ ਵਿਸ਼ਵਾਸ ਹੈ ਤਾਂ ਤੂੰ ਆਏਗੀ, ਤੇ ਨਹੀਂ ਆਏਗੀ ਤਾਂ ਫਿਰ ਮੈਂ ਆ ਜਾਊਂਗਾ, ਫਿਰ ਕੁਛ ਨਾ ਕੁਛ ਤਾਂ ਫਿਰ ਆਪਾਂ ਕਰਾਂਗੇ ਹੱਲ।
ਹਮ।
ਹੁਣ ਜੀ ਕਰੀ ਜਾਂਦਾ, ਮੀਂਹ ਪਈ ਜਾਂਦਾ ਉੱਤੋਂ ਫਿਰ ਗੁਲਗੁਲੇ।
ਤੁਸੀਂ
ਮੀਂਹ ਪਈ ਜਾਂਦਾ, ਪਈ ਜਾਂਦਾ ਨਾ ਇੱਥੇ ਵੀ ਪੈ ਕੇ ਹਟਿਆ।
ਹੂੰ, ਮੀਂਹ ਤਾਂ ਆਈ ਜਾਂਦਾ।
ਗੁਲਗੁਲੇ ਖਵਾ ਦੇ ਫਿਰ।
ਖਵਾ ਦਿਆਂਗੇ।
ਤੇਰੇ ਵਾਲੇ ਗੁਲਗੁਲੇ ਖਾਣੇ ਆ ਮੈਂ ਤਾਂ ਪੋਲੇ ਪੋਲੇ।
ਅੱਛਾ।
ਹੋਰ।
ਖਾ ਲਓ ਜੀ, ਮੇਰੇ ਵਾਲੇ ਖਾ ਲਓ ਜੀ।
ਖਵਾ ਦੇ ਗੁਲਗੁਲੇ ਫਿਰ। ਹੂੰ।
ਖਵਾ ਦਿਆਂਗੇ, ਤੁਹਾਡੇ ਖਾਤਰ ਹੀ ਰੱਖੇ ਆ।
ਅੱਛਾ ਕਿ
ਹੂੰ।
ਇਹਦੇ ਹੱਥ 'ਚ ਰੱਖਿਆ।
ਹੂੰ।
ਚੱਲ ਫਿਰ ਕਿਵੇਂ ਖਾਊਂਗਾ ਮੈਂ, ਮੂੰਹ 'ਚ ਪਾ ਲਾਂ ਕਿ?
ਖਾ ਲਾ ਮੂੰਹ 'ਚ।
ਤੇਰੇ ਵਾਲੇ ਬ੍ਰੈਡ ਖਾਣੇ ਆ ਮੈਂ ਤੇਰੇ ਗੋਲ ਗੋਲ ਬ੍ਰੈਡਾਂ ਨੂੰ।
ਹਾਂ ਤਾਂ ਖਾ ਲਓ ਜੀ।
ਲੈ ਮੈਂ ਕਿਹੜਾ ਖੱਬਾ ਬ੍ਰੈਡ ਮੂੰਹ 'ਚ ਪਾਵਾਂ ਜਾਂ ਸੱਜਾ ਬ੍ਰੈਡ ਮੂੰਹ 'ਚ ਪਾਵਾਂ?
ਖੱਬਾ ਹੀ ਪਾ ਲਓ।
ਹਾਏ, ਖੱਬਾ ਜ਼ਿਆਦਾ ਮਜ਼ੇ ਦਿੰਦਾ ਹੈਗੇ।
ਹੂੰ।
ਹੈਂ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ। ਮੈਨੂੰ ਪਤਾ ਹੈ ਤਾਂ ਮੈਂ ਦੱਸਦਾ।
ਉਹ ਤੈਨੂੰ ਮਜ਼ਾ ਆਉਂਦਾ ਫਿਰ ਤੂੰ ਹੀ ਦੱਸੇਂਗੀ, ਫਿਰ ਮੈਂ ਥੋੜ੍ਹੀ ਦੱਸੂੰਗਾ।
ਹੂੰ।
ਹੂੰ।
ਹੋਰ ਦੱਸ ਤਾਂ ਦਿੱਤਾ ਮੈਂ।
ਅੱਛਾ ਜੀ।
ਹੂੰ।
ਖੱਬਾ ਖੱਬਾ ਮੂੰਹ 'ਚ ਪਾਵਾਂ, ਦੂਜੇ ਤੇ ਹੱਥ ਫੇਰਾਂ ਮੈਂ?
ਹੋਰ ਫੇਰ ਲਓ।
ਹਾਂ, ਫੇਰੀ ਜਾਂਦਾ ਫਿਰ। ਆ ਕਿਵੇਂ ਲੱਗੀ ਜਾਂਦਾ?
ਵਧੀਆ ਲੱਗਦਾ।
ਐਂ ਲੱਗਦਾ ਜਿਵੇਂ ਹਕੀਕਤ 'ਚ ਫੇਰੀ ਜਾਂਦਾ ਜਿਵੇਂ।
ਹੂੰ।
ਹੂੰ।
ਲੱਗਦਾ ਤਾਂ ਹੀ ਹੈ।
ਕਿਵੇਂ ਕਰੀਏ ਫਿਰ ਹੁਣ? ਖੜਾ ਹੈ ਤਾਂ ਕੀ ਕਰੇਂਗੀ ਤਾਂ ਤੂੰ ਕਿੱਥੇ ਪਵਾਏਂਗੀ?
ਜਿੱਥੇ ਪਾਉਂਦੇ ਹੁੰਦੇ ਉੱਥੇ ਹੀ ਪਾਉਂਗੇ।
ਅੱਛਾ ਕਿ ਕਿੰਨਾ ਕੁ ਸਵਾਦ ਆਉਂਦਾ ਇਹਦੇ ਵਿੱਚ ਪਵਾ ਕੇ?
ਹੂੰ। ਬਥੇਰਾ ਆਉਂਦਾ। ਤੁਹਾਨੂੰ ਕਿੰਨਾ ਕੁ ਆਉਂਦਾ?
ਮੈਂ ਦੱਸੇ ਸਵਾਦ ਆਉਂਦਾ ਇੱਧਰ ਪਾ ਕੇ ਵਿੱਚ ਤੇ ਲੱਕ ਤੋਂ ਫੜ ਕੇ ਨਾ ਝਟਕੇ ਤੇ ਝਟਕਾ, ਝਟਕੇ ਤੇ ਝਟਕਾ, ਝਟਕੇ ਝਟਕਾ ਮਾਰਿਆ ਹੋਇਆ ਨਾ ਜਦੋਂ,
ਹੂੰ। ਹੂੰ।
ਐਂ ਤਸੱਲੀਆਂ ਹੋ ਜਾਂਦੀਆਂ ਵਧੀਆ।
ਅੱਛਾ।
ਹੂੰ।
ਹੂੰ।
ਸਹੀ ਹੈ ਨਾ?
ਹੂੰ।
ਕਿਆ ਕਰੀਏ ਫਿਰ? ਹੂੰ।
ਹਾਂ।
ਕਿਵੇਂ ਕਰੀਏ ਫਿਰ ਝਟਕੇ ਤੇ ਝਟਕਾ?
ਕਰ ਲਓ ਜਿਵੇਂ ਕਰਨਾ।
ਫਿਰ ਆ ਜਾਊਂਗਾ ਮੈਂ, ਫਿਰ ਕਰਨਾ ਪਊਗਾ ਮੇਰੇ ਨਾਲ।
ਕਰ ਲਾਂਗੇ।
ਮੂੰਹ 'ਚ ਪਾ ਰਹੀ ਨਾ ਪਲੀਜ਼। ਤੂੰ ਮੂੰਹ 'ਚ ਨਹੀਂ ਪਾਉਂਦੀ, ਤੈਨੂੰ ਕੀ ਸੂਕ ਆਉਂਦੀ ਹੈਗੀ ਉਹ ਤੋਂ?
ਹੋਰ ਮੂੰਹ 'ਚ ਥੋੜੀ ਪਾਉਣ ਵਾਲੀ ਚੀਜ਼ ਹੁੰਦੀ ਆ।
ਕਿੱਥੇ ਪਾਉਣ ਵਾਲੀ ਚੀਜ਼ ਹੁੰਦੀ ਆ ਫਿਰ ਦੱਸ?
ਉਹ ਤਾਂ ਨਾ ਜਵਾਕ ਜਵਾਕ ਹੋਣ ਖਾਤਰ ਹੁੰਦੇ ਆ, ਮੂੰਹ 'ਚ ਪਾਉਣ ਖਾਤਰ ਥੋੜੀ ਹੁੰਦੇ ਆ।
ਮੂੰਹ 'ਚ ਐ ਨਾ, ਮੂੰਹ 'ਚ ਪਾਉਂਦੇ ਨਾ ਝੰਝਨਾਹਟ ਜਿਹੀ ਹੁੰਦੀ ਆ, ਉਹਨਾਂ ਮਜ਼ਾ ਬੜਾ ਆਉਂਦਾ ਇਹਨਾਂ।
ਆਹੋ।
ਤੂੰ ਆਪ ਕਿਉਂ ਕਹਿੰਦੀ ਵੀ ਤੂੰ ਚੱਟ ਲਾ ਮੇਰੇ ਐਂ ਕਰ ਲਾ?
ਹੂੰ।
ਹੂੰ।
ਮੈਂ ਤਾਂ ਨਹੀਂ ਕਹਿੰਦੀ ਕਿ ਚੱਟ ਲਾ।
ਤੇ ਕਿਹਾ ਸੀ ਮੈਨੂੰ ਤੂੰ ਪਰਸੋਂ ਕੀਤਾ ਜਿੱਦੇ ਆਪਾਂ।
ਨਾ ਬਈ।
ਹੂੰ।
ਤੈਨੂੰ ਗਲਤ ਸੁਣ ਗਿਆ ਹੋਣਾ, ਮੈਂ ਤਾਂ ਨਹੀਂ ਕਹਿੰਦੀ।
ਕਿਉਂ ਨਹੀਂ ਕਿਹਾ ਤੂੰ? ਆਖਿਆ ਚੱਟ, ਫਿਰ ਮੈਂ ਚੱਟਿਆ ਵੀ ਸੀ ਸਿਸਟਮ। ਹੂੰ।
ਨਾ ਬਈ।
ਨਹੀਂ।
ਨਾ ਬਈ। ਹੂੰ।
ਅੱਜ ਤਾਂ ਚੱਟੂਗਾ ਫਿਰ ਮੈਂ, ਚਟਾ ਲੇਂਗੀ?
ਹੂੰ।
ਨਹੀਂ ਚਟਾਉਂਦੇ?
ਹੂੰ।
ਫਿਰ ਕਿਵੇਂ ਕਰਨੀ, ਵਿੱਚ ਹੀ ਪਵਾਏਂਗੀ ਸਿੱਧਾ?
ਹੂੰ।
ਮੈਂ ਤੁਹਾਨੂੰ ਵਿੱਚ ਪਵਾ ਕੇ ਤਸੱਲੀ ਹੁੰਦੀ ਤੁਹਾਨੂੰ ਐਂ ਜਮਾਂ।
ਹੂੰ।
ਜਦ ਨਾਲ ਆਵਾਜ਼ ਵੱਜਦੀ ਨਾ ਠੱਪ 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 ਠੱਪ, ਤੇ ਸਾਹਮਣੇ ਤੋਂ ਕਰਦੀ ਆ ਆ ਆ ਆ, ਫੇਰ ਗੱਲ ਬਣਦੀ ਹੈ ਨਾ।
ਹੂੰ।
ਹੂੰ, ਦੱਸ।
ਹਾਂ ਹਾਂ।
ਜਦ ਠੱਪ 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 ਐਂ ਆਵਾਜ਼ ਵੱਜਦੀ ਨਾ, ਐਂ ਐਂ ਐਂ, ਹੂੰ, ਐਂ ਆਵਾਜ਼ਾਂ ਕਢਾਉਣੀਆਂ ਅੱਜ ਦੇਖੀ ਮੈਂ।
ਹੂੰ। ਹੂੰ।
ਹੂੰ।
ਹੂੰ ਹੂੰ।
ਦੇਖੀ ਫਿਰ ਨਜ਼ਾਰਾ ਆਉਂਦਾ ਫਿਰ। ਐਂ ਕਰ, ਮੁੰਨ ਮੰਨ ਕੇ ਰੱਖ, ਫਿਰ ਮੈਂ ਆਉਂਦਾ।
ਠੀਕ ਹੈ।
ਹੈਂ?
ਠੀਕ ਹੈ ਫਿਰ।
Okay okay.